ਕਾਂਗਰਸੀ ਆਗੂ ਸ਼ੋਭਮ ਸ਼ਰਮਾ ਸ਼ੁਭੀ ਬਲਤ ਧੋਰੀ ਹਲਕੇ ਦੇ ਵਰਕਰਾਂ ਨਾਲ ਵਰਕਰ ਮਿਲਣੀ ਕੀਤੀ ਗਈ ਇਸ ਮੌਕੇ ਸ਼ੋਭਮ ਸ਼ਰਮਾ ਸ਼ੁਭੀ ਨੇ ਕਿਹਾ ਕਿ ਦਿਹਾਤੀ ਬਲਾਕ ਕਾਂਗਰਸ ਦੀ ਵਰਕਰ ਮਿਲਣੀ ਰੱਖੀ ਗਈ ਸੀ ਜਿਸ ਵਿੱਚ ਵੱਡੀ ਗਿਣਤੀ ਵਿੱਚ ਪਿੰਡਾਂ ਤੋਂ ਪੰਜ ਸਰਪੰਚ ਸਾਭਕਾ ਪੰਜ ਸਰਪੰਚ ਸ਼ਾਮਲ ਹੋਏ ਹਨ ਉਹਨਾਂ ਨੇ ਕਿਹਾ ਕਿ ਅੱਜ ਦੀ ਇਹ ਵਰਕਰ ਮਿਲਣੀ ਦਾ ਮੁੱਖ ਮਕਸਦ ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦੀ ਤਿਆਰੀ ਕਰਨਾ ਹੈ ਉਨ੍ਹਾਂ ਕਿਹਾ ਕਿ ਅੱਜ ਦੀ ਮੀਟਿੰਗ ਵਿੱਚ ਇਹ ਵਿਚਾਰ ਕੀਤਾ ਗਿਆ ਹੈ ਕਿ ਕਿਹੜੇ-ਕਿਹੜੇ ਵਿਅਕਤੀ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਚੋਣਾਂ ਲੜਨਾ ਚਾਹੁੰਦੇ ਹਨ। ਉਨ੍ਹਾਂ ਕਿਹਾ ਕਿ ਸਾਡਾ ਮੁੱਖ ਮਕਸਦ ਇਹ ਰਹੇਗਾ ਕਿ ਇਨ੍ਹਾਂ ਚੋਣਾਂ ਵਿੱਚ ਚੋਣਾਂ ਲੜਨ ਦੇ ਚਾਹਵਾਨ ਉਮੀਦਵਾਰਾਂ ਦੀ ਸੂਚੀ ਬਣਾ ਕੇ ਕਾਂਗਰਸ ਹਾਈ ਕਮਾਂਡ ਨੂੰ ਭੇਜੀ ਜਾਵੇ ਅਤੇ ਜਲਦੀ ਹੀ ਹਾਈ ਕਮਾਂਡ ਵੱਲੋਂ ਇਜਾਜ਼ਤ ਲੈ ਕੇ ਆਪਣੇ-ਆਪਣੇ ਇਲਾਕੇ ਵਿੱਚ ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦੀ ਤਿਆਰੀ ਕੀਤੀ ਜਾਵੇ। ਉਹਨਾਂ ਕਹਿਆ ਕਿ ਇੰਨਾ ਚੋਣਾ ਵਿੱਚ ਸਾਨੂੰ ਪੂਰੀ ਉਮੀਦ ਹੈ ਕਿ ਸਾਡੇ ਉਮੀਦਵਾਰ ਵੱਡੀ ਗਿਣਤੀ ਵਿੱਚ ਜਿੱਤਣਗੇ ਦੇਖੋ ਜੀ ਅੱਜ ਜਿਹੜੀ ਸਾਡੀ ਮੀਟਿੰਗ ਹੋਈ ਹੈ ਇਹ ਅਸੀਂ ਦਿਹਾਤੀ ਕਾਂਗਰਸ ਦੀ ਮੀਟਿੰਗ ਕਰੀ ਹੈ ਜਿਸ ਦੇ ਵਿੱਚ ਆਪਦੇ ਵਰਕਰ ਸਹਿਬਾਨ ਨੂੰ ਬੁਲਾਇਆ ਹੈ ਸਾਡੇ ਬਲੌਕ ਕਾਂਗਰਸ ਦਿਹਾਤੀ ਦੇ ਪ੍ਰਧਾਨ ਲਖਵੀਰ ਸਿੰਘ ਬਮਾਲ ਸਾਹਿਬ ਹੋਰਾਂ ਦੀ ਅਗਵਾਈ ਹੇਠ ਇਹ ਮੀਟਿੰਗ ਹੋਈ ਹੈ ਵੱਖ-ਵੱਖ ਪਿੰਡਾਂ ਦੇ ਲੋਕਾਂ ਨੂੰ ਅਸੀਂ ਬੁਲਾਇਆ ਹੈ ਸਰਪੰਚ ਸਹਿਬਾਨ ਸਾਬਕਾ ਮੈਂਬਰ ਸਹਿਬਾਨ ਪੰਚ ਸਹਿਬਾਨ ਬਲੌਕ ਸੰਮਤੀ ਮੈਂਬਰ ਸਹਿਬਾਨ ਕਿਉਂਕਿ ਜਿਹੜਾ ਆਉਣ ਵਾਲੀਆਂ ਚੋਣਾਂ ਨੇ ਜਿਹਦੇ ਵਿੱਚ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋਣੀਆਂ ਐ ਉਹਦੇ ਸਬੰਧ ਵਿੱਚ ਅਸੀਂ ਅੱਜ ਆਪਦੇ ਵਰਕਰ ਮਿਲਣੀ ਕਰੀਏ ਜਿਹਦੇ ਤਹਿਤ ਅਸੀਂ ਕਾਂਗਰਸ ਪਾਰਟੀ ਨੂੰ ਵੱਧ ਤੋਂ ਵੱਧ ਮਾਰਜਨ ਦੇ ਨਾਲ ਧੂਰੀ ਹਲਕੇ ਦੇ ਵਿੱਚ ਬਲਾਕ ਸੰਮਤੀ ਦੀਆਂ ਚੋਣਾਂ ਜਿਤਾ ਸਕੀਏ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਜਿਤਾ ਸਕੀਏ ਵੱਧ ਗਿਆ ਤਿਆਰੀ ਚੱਲ ਰਹੀ ਹੈ ਜੀ ਅੱਜ ਅਸੀਂ ਆਪਦੇ ਸਾਰੇ ਟੀਮ ਨੂੰ ਪੁੱਛਿਆ ਵੀ ਜਿਹੜੇ-ਜਿਹੜੇ ਵਿਅਕਤੀ ਚਾਹਵਾਨ ਹਨ ਕਾਂਗਰਸ ਦੀ ਟਿਕਟ ਤੋਂ ਇਲੈਕਸ਼ਨ ਲੜਨਾ ਚਾਹੁੰਦੇ ਹਨ ਬਲਾਕ ਸੰਮਤੀ ਦਾ ਜ਼ਿਲ੍ਹਾ ਪ੍ਰੀਸ਼ਦ ਦਾ ਉਨ੍ਹਾਂ ਦੇ ਨਾਮ ਜਲਦੀ ਤੋਂ ਜਲਦੀ ਪਾਰਟੀ ਨੂੰ ਭੇਜੇ ਜਾਣ ਤਾਂ ਕਿ ਅਸੀਂ ਪਾਰਟੀ ਹਾਈ ਕਮਾਂਡ ਨੂੰ ਔਰ ਜੋ ਵੀ ਪ੍ਰੋਟੋਕੋਲ ਸਾਡੇ ਪਾਰਟੀ ਦਾ ਇੰਟਰਨਲ ਮੈਟਰ ਹੈ ਉਹਦੇ ਜ਼ਰੀਏ ਅਸੀਂ ਉੱਥੇ ਤੱਕ ਪਹੁੰਚਦਾ ਕਰੀਏ ਤਾਂ ਕਿ ਪਾਰਟੀ ਇਹਨੂੰ ਦੇਖ ਕੇ ਜਲਦੀ ਤੋਂ ਜਲਦੀ ਟਿਕਟਾਂ ਦੀਆਂ ਦਿੱਤੀਆਂ ਜਾਣ ਔਰ ਲੋਕ ਆਪਣੀ ਤਿਆਰੀ ਕਰਕੇ ਔਰ ਬਲੋਕ ਸ਼ਾਂਤੀ ਦੀਆਂ ਜਿਆਦਾ ਤੋਂ ਜਿਆਦਾ ਸੀਟਾਂ ਕਾਂਗਰਸ ਜਿੱਤ ਸਕਣਗੇ ਮੁੱਖ ਮੰਤਰੀ ਦਾ ਹਲਕਾ ਨਹੀਂ ਜੀ ਹਲਕਾ ਸਾਡਾ ਹੈ ਸਾਡਾ ਆਪਣਾ ਹਲਕਾ ਹੈ ਟੂਰੀ ਦੇ ਅਸੀਂ ਜੰਪਲ ਹੈ ਮੁੱਖ ਮੰਤਰੀ ਜੰਪਲ ਨਹੀਂ ਹੈਗਾ ਜ਼ਿਆਦਾਤਰ ਲੋਕ ਕਹਿੰਦੇ ਮੁੱਖ ਮੰਤਰੀ ਦਾ ਹਲਕਾ ਉਹ ਸਾਡੇ ਹਲਕੇ ਜਾ ਕੇ ਮੁੱਖ ਮੰਤਰੀ ਬਣ ਗਿਆ ਐਮ ਐਲ ਏ ਬਣ ਗਿਆ ਕਿਉਂਕਿ ਉਦੋਂ ਸਾਡੇ ਬੰਦਿਆਂ 'ਚ ਕਮੀਆਂ ਸੀ ਹੁਣ ਆ ਕੇ ਦਿਖਾਵੇ ਮੁੱਖ ਮੰਤਰੀ ਪਹਿਲਾਂ ਜਿਹੜਾ ਲਾਰੇ ਲਾਉਂਦਾ ਸੀ ਵੀ ਧੂਰੀ ਨੂੰ ਮੈਂ ਮਾਡਲ ਬਣਾ ਦੂੰਗਾ ਧੂਰੀ ਰੋਲ ਮਾਡਲ ਹੋਵੇਗੀ ਪੂਰੇ ਵਿਸ਼ੇ ਵਿੱਚ ਧੂਰੀ ਦੇ ਲੋਕਾਂ ਨੂੰ ਪੂਰੇ ਲੋਕਾਂ ਆ ਕੇ ਕੰਮ ਕਰਿਆ ਕਰਨਗੇ ਵੱਡੇ ਕਾਰਖਾਨੇ ਆਉਣਗੇ ਵੱਡੀ ਇੰਡਸਟਰੀ ਆਉਣਗੇ ਦੱਸੋ ਮੈਨੂੰ ਕਿਹੜੀ ਇੰਡਸਟਰੀ ਆਈ ਹੈ ਕਿਹੜੇ ਕਾਰਖਾਨੇ ਆ ਗਏ ਸਗੋਂ ਜੀ ਨਹੀਂ ਲੁੱਟ ਕਸੁੱਟ ਧੂਰੀ ਚ ਵਧ ਗਈ ਮੈਨੂੰ ਨਹੀਂ ਲੱਗਦਾ ਕਿਸੇ ਹਲਕੇ ਚ ਵਧੀ ਹੋਵੇਗੀ ਜਿੰਨੀਆਂ ਚੋਰੀਆਂ ਦਿਨ ਦਿਹਾੜੇ ਜਿਨੇ ਬਾਕੇ ਉਰੇ ਹੋਣ ਲੱਗੇ ਹਸ ਤੱਕ ਅਸੀਂ ਸੁਣਦੇ ਸੀ ਵੀ ਬਾਰਡਰ ਵਾਲੇ ਹਲਕਿਆਂ ਚ ਹੁੰਦੇ ਆ ਜੀ ਅੱਜ ਉਹ ਧੂਰੀ ਚੋਂ ਲੱਗੇ ਜਦੋਂ ਦਾ ਮੁੱਖ ਮੰਤਰੀ ਆਇਆ ਕਿਉਂਕਿ ਉਰੇ ਪੁਲਿਸ ਮੁਲਾਜ਼ਮ ਹੀ ਨਹੀਂ ਹੈ ਆਪਦੇ ਕੋਲੇ 2-2000 ਗਰਮਨ ਪਰਿਵਾਰ ਕੋਲੇ ਉਰੇ ਵਿਅਕਤੀ ਕੋਈ ਨਹੀਂ ਹੈ ਇਸ ਚੀਜ਼ ਕਰਕੇ ਮੁੱਖ ਮੰਤਰੀ ਦੀ ਕਾਰਜਕਾਰੀ ਜ਼ੀਰੋ ਹੈ ਨਾ ਉਹ ਮੁੜ ਕੇ ਲੋਕਾਂ ਚ ਆਏ ਨਾ ਮੁੜ ਕੇ ਲੋਕਾਂ ਦੇ ਕੋਈ ਦੁੱਖ ਸੁੱਖ ਦੇ ਪ੍ਰੋਗਰਾਮ ਸ਼੍ਰੀਕ ਹੋਏ ਆ ਕਿਉਂਕਿ ਵੋਟਾਂ ਲੋਕਾਂ ਨੇ ਮੁੱਖ ਮੰਤਰੀ ਨੂੰ ਪਾਈਆਂ ਨੇ ਨਾ ਕਿ ਉਹਦੇ ਕਿਸੇ ਪੀਏ ਨੂੰ ਪੀਏ ਦਾ ਆਉਣਾ ਦਾ ਕੀ ਮਤਲਬ ਮੁੱਖ ਮੰਤਰੀ ਆਪ ਆਉਣ ਆਪਦੇ ਪਰਿਵਾਰ ਨੂੰ ਭੇਜਣ ਆਪ ਆ ਕੇ ਲੋਕਾਂ ਦੀ ਦੁੱਖ ਸੁੱਖ ਸੁਣਨ ਵੀ ਕੀ ਲੋਕ ਚਾਹੁੰਦੇ ਆ ਤੇ ਕੀ ਲੋਕਾਂ ਨੂੰ ਮਿਲ ਰਿਹਾ ਇਸ ਲਈ ਮੁੱਖ ਮੰਤਰੀ ਦੀ ਕਾਰਜਕਾਰੀ ਟੋਟਲ 0 ਹੈ 3 ਸਾਲਾਂ ਦੀ ਜੀ ਨਸ਼ੇ ਦੀ ਗੱਲ ਕੀਤੀ ਜਾਵੇ ਤੇ ਕਿੰਨਾ ਕੰਮ ਕਰਦਾ ਨਹੀਂ ਨਸ਼ੇ ਦੇਖੋ ਨਸ਼ਿਆਂ ਨੂੰ ਫੜਨਾ ਬਹੁਤ ਵਧੀਆ ਗੱਲ ਹੈ ਕੋਈ ਵੀ ਸਰਕਾਰ ਹੋਵੇ ਜਿਹੜੀ ਸਰਕਾਰ ਇਹ ਤੇ ਨੱਥ ਪਾਵੇਗੀ ਬਹੁਤ ਵਧੀਆ ਗੱਲ ਹੈ ਕਿਸੇ ਦਾ ਮਾਂ ਦੀ ਕੁੱਖ ਨਾ ਉਜੜੇ ਕਿਸੇ ਦਾ ਘਰ ਨਾ ਉਜੜੇ ਇਹ ਹੀ ਸਾਡੀ ਆਸ ਤੇ ਕਾਮਨਾ ਹੈ ਪਰ ਗੱਲ ਹੈ ਕਿ ਛੋਟੇ ਮਛਲੀਆਂ ਨੂੰ ਫੜਨ ਦੀ بجائے ਵੱਡੇ ਮગર ਮੱਛਰ ਨੂੰ ਹੱਥ ਪਾਉਣ ਦੀ ਲੋੜ ਹੈ ਤਾਂ ਜਾ ਕੇ ਇਹ ਨਸ਼ਾ ਕੰਟਰੋਲ ਦੀ ਜਿਹੜੀ ਮੁਹਿੰਮ ਲਾਈ ਹੈ ਤਾਂ ਜਾ ਕੇ ਕਾਮਯਾਬ ਹੋਵੇਗੀ ਇਹ ਨਹੀਂ ਵੀ ਕਿਸੇ ਛੋਟੇ ਵਿਅਕਤੀ ਨੂੰ ਫੜ ਕੇ ਜਿਹਦੀ ਕੋਲ ਇੱਕ ਬੋਤਲ ਫੜੀ ਗਈ ਉਹਨੂੰ ਫੜ ਕੇ ਅੰਦਰ ਦੇ ਦਿਓ ਤੇ ਜਿਹੜੇ ਛਿੱਟਾ ਵੇਚ ਰਹੇ ਆ ਜਿਹੜੇ ਹੋਰ ਨਸ਼ੇ ਵੇਚਦੇ ਆ ਕੁਆਂਟੀਟੀ ਚ ਉਹਨੂੰ ਫੜਨੀ ਰਹੇ ਇਸ ਲਈ ਇਹ ਸਰਕਾਰ ਗੌਰ ਕਰੇ ਫੇਰ ਕਾਮਯਾਬ ਹੋਵੇਗੀ ਇਹ ਇੰਨਾ ਦਰਸਾਉਂਦੀ ਹੈ ਕਿ ਸਰਕਾਰਾਂ ਹੀ ਬਕਾਉਂਦੀਆਂ ਨੇ ਛਿੱਟਾ ਤਾਂ ਹੀ ਤਾਂ ਸ਼ਰੇਆਮ ਵੇਖਦਾ ਅਗਰ ਸਰਕਾਰਾਂ ਨਾਥ ਪਾਉਣ ਐਡਮਿਨਿਸਟ੍ਰੇਸ਼ਨ ਨਾ ਪਾਵੇ ਬਿਊਰੋਕ੍ਰੇਸੀ ਹੈਵੀ ਹੋਵੇ ਫਿਰ ਰੁਕ ਸਕਦੀਆਂ ਨੇ ਪਰ ਜਦੋਂ ਸਰਕਾਰਾਂ ਬਿਊਰੋਕ੍ਰੇਸ ਐਡਮਿਨਿਸਟ੍ਰੇਸ਼ਨ ਹਲਕੇ ਆ ਬਕਾਉਣ ਲੱਗ ਜਾਂਦੇ ਨੇ ਫਿਰ ਉਹਦੀ ਸੁਣਵਾਈ ਕੌਣ ਕਰੇਗਾ ਜੀ ਸਰਕਾਰੀ ਮੁਲਾਜ਼ਮ ਪੂਰੀ ਤਰ੍ਹਾਂ ਲੱਤਾਂ ਤੇ ਲਗਾਰੇ ਨੇ ਕੀ ਕਰਨਾ ਸਰਕਾਰੀ ਮੁਲਾਜ਼ਮਾਂ ਨੂੰ ਪਤਾ ਲੱਗ ਗਿਆ ਜੀ ਵੀ ਇਹ ਸਰਕਾਰ ਨੇ ਕੁਝ ਨਹੀਂ ਦਿੱਤਾ ਸਿਵਾਏ ਲਾਹ ਰਿਆਂ ਤੋਂ ਪਹਿਲੇ ਦਿਨ ਤੋਂ ਜਦੋਂ ਦੀ ਇਹ ਸਰਕਾਰ ਆਈ ਹੈ ਇਹ ਲਾਰਾ ਲਾਉਂਦੇ ਸੀ ਪਹਿਲਾਂ ਕੰਪਿਊਟਰ ਅਧਿਆਪਕਾਂ ਦਾ ਲਾਰਾ ਲਾਇਆ ਉਹ ਨੋਟਿਸ ਵੀ ਜਾਰੀ ਕਰਤਾ ਸੀ ਇਹਨਾਂ ਨੇ ਵੀ ਅਸੀਂ ਕੰਪਿਊਟਰ ਅਧਿਆਪਕਾਂ ਨੂੰ ਪੱਕੇ ਕਰ ਰਹੇ ਹਾਂ ਪਰ ਉਹ ਤੋਂ ਬਾਅਦ ਹੀ ਅਗਲੇ ਦਿਨ ਸ਼ਾਮ ਨੂੰ ਬਾਸ ਵੀ ਲੈ ਲਿਆ ਇਹ ਸਰਕਾਰ ਜਿਹੜੀ ਲਾਰੇਬਾਜ਼ ਹੈ ਜਿਹੜੀ ਨੋਟੀਫਿਕੇਸ਼ਨ ਇਸ਼ੂ ਕਰਕੇ ਘੰਟੇ ਬਾਅਦ ਹੀ ਵਾਪਸ ਲੈ ਲੈਂਦੀ ਹੈ ਇਹ ਸਰਕਾਰ ਦਾ ਪਰਦਾ ਫਾਸ਼ ਹੋ ਚੁੱਕਿਆ ਹੈ ਆਉਣ ਵਾਲੇ ਸਮੇਂ ਵਿੱਚ ਲੋਕ ਇਹਨਾਂ ਨੂੰ ਪਿੰਡਾਂ ਦੇ ਵਿੱਚ ਡਲਿਆਂ ਦੇ ਨਾਲ ਸਵਾਗਤ ਕਰਨਗੇ ਜੀ ਰਾਤ ਭਾਜੀਪੀ ਆਗੂ ਦੇ ਜਲੰਧਰ ਚ ਗੱਡੇਟਨਾ ਹਮਲਾ ਹੋਇਆ ਬਹੁਤ ਮੰਦ ਭਾਗੀ ਘਟਨਾ ਸੀ ਜੋ ਇਹ ਹੋਇਆ ਮਨੋਰੰਜਨ ਕਾਲੀਆ ਸਾਹਿਬ ਹਰਾਂ ਦੇ ਨਾਲ ਬਹੁਤ ਮਾੜੀ ਗੱਲ ਹੈ ਇਹ ਇਕੱਲੇ ਉਹਨਾਂ ਦੇ ਨਾਲ ਨਹੀਂ ਇਹ तमाम ਜਿਹੜੇ ਲੀਡਰ ਸਾਹਿਬਾਨ ਹੋਰ ਵੀ ਕਈਆਂ ਤੇ ਹਮਲੇ ਹੋਏ ਹੈ ਕਈਆਂ ਦੇ ਘਰਾਂ ਦੇ ਵਿੱਚ ਗਰਨੇਡ ਸਿੱਟੇ ਗਏ ਆ ਪਿੱਛੇ ਡੇਰਾ ਬਾਬਾ ਨਾਨਕ ਵੀ ਤੇ ਐ ਹੋਇਆ ਹੁਣ ਜਲੰਧਰ ਹੋਇਆ ਮਤਲਬ ਇਹ ਇਹ ਚੀਜ਼ ਦਰਸਾਉਂਦੀ ਹੈ ਕਿ ਸਰਕਾਰ ਦੇ ਹਾਲਾਤ ਕੀ ਹੈ ਕਿ ਪੁਲਿਸ ਦਾ ਕਿੰਨਾ ਕੰਟਰੋਲ ਹੈ ਜਿਹੜੇ ਚੋਰ ਨੇ ਜਿਹੜੇ ਆਪਦੇ ਉਹਨੂੰ ਬਦਮਾਸ਼ ਖੋਂਦੇ ਕਿੰਨਾ ਕੁ ਉਹਨਾਂ ਦਾ ਖੌਫ ਹੈ ਲੋਕਾਂ ਦੇ ਵਿੱਚ ਤੇ ਪੁਲਿਸ ਕੀ ਕਰ ਰਹੀ ਹੈ ਇਹ ਚੀਜ਼ ਦਿਖਾਉਂਦੀ ਹੈ ਸਾਡੀ ਹੱਥ ਜੋੜ ਕੇ ਪੁਰਜੋਰ ਅਪੀਲ ਹੈ ਮਾਨਯੋਗ ਮੁੱਖ ਮੰਤਰੀ ਸਹਿਬਾਨ ਨੂੰ ਮਾਨਯੋਗ ਡੀਜੀਪੀ ਸਾਹਿਬ ਨੂੰ ਕਿ ਇਹ ਸਿਚUATION ਤੇ ਨੱਥ ਪਾਈ ਜਾਵੇ ਔਰ ਲੋਕਾਂ ਨੂੰ ਸੇਫ ਤੇ ਸਿਕਿਉਰ ਫੀਲ ਕਰਾਇਆ ਜਾਵੇ ਕਾਂਗਰਸ ਪਾਰਟੀ ਦੀ ਨੀਤੀ ਸੋਦੇ ਵੱਲੋਂ ਕਿਹੜੀ ਰਣਨੀਤੀ ਅਪਣਾਈ ਜਾ ਰਹੀ ਹੈ ਦੇਖੋ ਕਾਂਗਰਸ ਬੜੀ ਮਜ਼ਬੂਤ ਧੂਰੀ ਦੇ ਵਿੱਚ ਹੈ ਜੀ ਇਸ ਵੇਲੇ ਕਿਉਂਕਿ ਜਿਹੜੇ ਦਾਗੀ ਵਿਅਕਤੀ ਸੀ ਔਰ ਜਿਨ੍ਹਾਂ ਦੇ ਖੋਹਤ ਗਦਾਰੀ ਸੀ ਉਹ ਆਟੋਮੈਟਿਕਲੀ ਪਾਰਟੀ ਤੋਂ ਚਲੇ ਗਏ ਸਨ ਹੁਣ ਉਹਨਾਂ ਨੂੰ ਫਿਰਦੇ ਆ ਜੀ ਸਾਨੂੰ ਕੋਈ ਕਿਸੇ ਦਾ ਫਰਕ ਨਹੀਂ ਹੈ ਪਰ ਗੱਲ ਕੀ ਹੈ ਕਿ ਵਰਕਰਾਂ ਦੀ ਬਾਹ ਕੋਣ ਫੜੇਗਾ ਕੋਈ ਸ਼ਾਇਰ ਨੇ ਬਹੁਤ ਵਧੀਆ ਲਿਖਿਆ ਕਿ ਰਸਤਾ ਕਮ ਹੋ ਚਾਹੇ ਪਰ ਯਾਦਗਾਰ ਹੋਣਾ ਚਾਹੀਏ ਰੰਗ ਸਾਵਲਾ ਹੋ ਚਾਹੇ ਪਰ ਵਫਾਦਾਰ ਹੋਣਾ ਚਾਹੀਏ ਵਫਾਦਾਰੀ ਬੜੀ ਜ਼ਰੂਰੀ ਹੈ ਅੱਜ ਸਾਡੇ ਸਾਰੇ ਸਾਰੇ ਵਰਕਰ ਸਹਿਬਾਂ ਨੇ ਆਏ ਸਨ ਇਹ ਉਹ ਨਹੀਂ ਜਿਹੜੇ ਕਈ ਸਾਲਾਂ ਤੋਂ ਕਾਂਗਰਸ ਦਾ ਝੰਡਾ ਚੱਕਿਆ ਆਪਣੇ ਪਿੰਡਾਂ 'ਚ ਫਿਰਦੇ ਨੇ ਅਜੋ ਬਰਕਰਾਰਾ ਨੂੰ ਮਿਲ ਕੇ ਬੜਾ ਦਿਲ ਖੁਸ਼ ਹੋਇਆ ਔਰ ਆਉਣ ਵਾਲੇ ਸਮੇਂ ਚ ਕਾਂਗਰਸ ਚ ਬਲਾਕ ਸੰਵਤੀ ਦੀ ਚੋਣ ਹੋਵੇ ਚਾਹੇ 2027 ਵਿੱਚ ਚੋਣ ਹੋਵੇ 101% ਕਾਂਗਰਸ ਦੀ ਸੀਟ ਚੋਲੀ ਜਿੱਤ ਕੇ 2027 ਵਿੱਚ ਧੂਰੀ ਹਲਕੇ ਦੀ ਸੀਟ ਪਾਵੇਗੀ ਜੀ ਜਿਵੇਂ ਆਪਣੇ ਬਤੂਰੀ ਹਲਕੇ ਦੇ ਕਾਫੀ ਲੰਬੇ ਸਮੇਂ ਤੋਂ ਜਿਵੇਂ 10-12 ਸਾਲਾਂ ਤੋਂ ਕੁਝ ਐਗਹੀ ਪਕੜੇ ਨਾ ਜਰੇ ਪੈਂਡਿੰਗ ਹੋਏ ਨੇ ਡਿਵੈਲਪਮੈਂਟ ਦੇ ਜਿਵੇਂ ਜੇ ਫਾਰਕ ਨਹੀਂ ਗੱਲ ਕਰ ਲਈਏ ਜਾਂ ਕੋਈ ਹੋਰ ਪਾਰਕ ਦੀ ਗੱਲ ਕਰ ਲਈਏ ਕਿ ਕੋਈ ਕੋਈ ਪੁਰਾਣੀ ਵਿਚਾਰੀ ਦੀ ਗੱਲ ਕਰ ਲਈਏ ਬੜਾ ਕੁਝ ਡਿਵੈਲਪਮੈਂਟ ਹੋਣਾ ਨਹੀਂ ਸੀ ਲੋ ਲਾਰੇ ਕੋ ਬਾਜ ਲੋ ਘਾਟਾ ਦੋ ਜਿਹੜਾ ਸਲਾਈਟ ਜੀ ਹੋਣਾ ਮਿਲਦਾ ਅਸਵਾਸਿ ਜਨਕ ਕਿ ਦੇਖੋ ਸਭ ਤੋਂ ਪਹਿਲਾਂ ਸਾਡੇ ਧੂਰੀ ਦੇ ਲੋਕਾਂ ਦੀ ਜਿਹੜੀ ਮੇਨ ਪ੍ਰੋਬਲਮ ਸੀ ਹਸਪੀਟਲ ਦੀ ਹੈ ਹਸਪੀਟਲ ਹਰ ਕਿਸੇ ਨੇ ਜਾਣਾ ਹੈ ਉਥੇ ਇਹ ਨਹੀਂ ਇਹ ਕਾਂਗਰਸੀ ਹੈ ਝਾੜੂ ਹੈ ਕਾਲੀ ਹੈ ਭਾਜੀਪੀ ਹੈ ਹਰ ਕਿਸੇ ਦੇ ਉਹੀ ਰੰਗ ਦਾ ਖੂਨ ਹੈ ਤੇ ਜਿਹਦੇ ਸਾਹਾਂ ਦਾ ਮੁੱਲ ਜਦੋਂ ਹੁੰਦਾ ਨਾ ਸਾਹਾਂ ਦੀ ਕੀਮਤ ਜੀ ਨੂੰ ਪੁੱਛੋ ਪਰਿਵਾਰ ਨੂੰ ਜਾ ਕੇ ਪੁੱਛੋ ਵੀ ਉਹਦੇ ਲਈ ਅੱਧਾ ਘੰਟਾ 15 ਮਿੰਟ ਕਿੰਨੀ ਵੱਡੀ ਚੀਜ਼ ਹੈ ਮੁੱਖ ਮੰਤਰੀ ਸਾਹਿਬ ਕਹਿੰਦੇ ਸੀ ਓਰੇ ਏਮਜ਼ ਵਰਗਾ ਹਸਪੀਟਲ ਲਿਆਵਾਂਗੇ ਓਰੇ ਪੀਜੀਆ ਵਰਗਾ ਹਸਪੀਟਲ ਲਿਆਵਾਂਗੇ ਓਰੇ ਬਿਲਡਿੰਗਾਂ ਤੋਂ ਅਸੀਂ ਕੀ ਕਰਾਉਣਾ ਇਨਫਰਾਸਟ੍ਰਕਚਰ ਤਾਂ ਹੈ ਨਹੀਂ ਐਡੀ ਬਦਨੇ ਸੀ ਵੀ ਕਿ ਸੀਐਮ ਮਾਨ ਓਰ ਮੁੱਖ ਮੰਤਰੀ ਹੋਣ ਐਮਐਲਏ ਹੋਣ ਤੇ ਓਰੇ ਅਲਟਰਾ ਸਾਊਂਡ ਦੀ ਮਸ਼ੀਨ ਓਰੇ ਅਲਟਰਾ ਸਾਊਂਡ ਦੀ ਮਸ਼ੀਨ ਕੋਈ ਐਨਆਰਆਈ ਡੋਨੇਟ ਕਰੇ ਔਰ ਓਰੇ ਹਸਪੀਟਲ ਡਾਕਟਰਾਂ ਦੀ ਕਮੀ ਦੇਖੋ ਕਿ ਨਹੀਂ ਪਿੱਛੇ ਦੇ ਕੱਕੜਾਲ ਦੇ ਇੱਕ ਵਿਅਕਤੀ ਦਾ ਐਕਸੀਡੈਂਟ ਹੋਇਆ ਉਹਦੇ ਟਾਂਕੇ ਵੀ ਐਂਬੂਲੈਂਸ ਦੇ ਵਿੱਚ ਹੀ ਲਾਤੇ ਅੰਦਰ ਲਾਏ ਨਹੀਂ ਰੈਫਰ ਕਰਤਾ ਉਹਨੂੰ ਉਹ ਬੰਦੇ ਦੀ ਮੌਤ ਹੋ ਗਈ ਇਹਦੀ ਜਵਾਬਦੇਹੀ ਕੌਣ ਦੇਵੇਗਾ ਮੁੱਖ ਮੰਤਰੀ ਦੇਣਗੇ ਜਾਂ ਉਹਦਾ ਪ੍ਰਸ਼ਾਸਨ ਦੇਵੇਗਾ ਜਾਂ ਇਹ ਸਰਕਾਰ ਦੇਵੇਗੀ ਔਰ ਆ ਦੇਖੋ ਇੱਕ ਡਿਵਾਈਡਰ ਸਾਡੇ ਉਰੇ ਧੂਰੀ ਚ ਬਣਾਉਣਾ ਸ਼ੁਰੂ ਕੀਤਾ ਸੀ ਅੱਜ ਉਹ ਬੰਦ ਪਿਆ ਮਤਲਬ ਇਹਨਾਂ ਤੋਂ ਕੰਮ ਹੀ ਨਹੀਂ ਕੋਈ ਹੋ ਰੇ ਦੁਕਾਨਾਂ ਦੇ ਮੂਰੇ ਦੁਕਾਨਾਂ ਦੇ ਮੂਰੇ ਸੜਕ ਪੱਟ ਰੱਖੀ ਐ ਦੁਕਾਨਾਂ ਵਾਲੇ ਦਾ ਬੁਰਾ ਹਾਲ ਐ ਉਥੇ ਲੋਕ ਕਿਵੇਂ ਆਉਣ ਉਹਨਾਂ ਦਾ ਕੰਮ ਪੁੱਛ ਕੇ ਦੇਖੋ ਜੀ ਵਪਾਰੀਆਂ ਦਾ ਕਿੰਨਾ ਮਾੜਾ ਹਾਲ ਐ ਇਸ ਦੇ ਸਮੇਂ ਪਿੰਡਾਂ ਦੇ ਵਿੱਚ ਜਾ ਕੇ ਦੇਖੋ ਕੀ ਡਿਵੈਲਪਮੈਂਟ ਦੇ ਵਰਕਰ ਐ ਆ ਪਾਣੀ ਦੀ ਸਮੱਸਿਆ ਆ ਜਾਣੀ ਆ ਹੁਣ ਕੀ ਕਿੱਥੇ ਪਾਣੀ ਦਿੱਤਾ ਇਹ ਗੱਲਾਂ ਹੀ ਨੇ ਵੱਡੀਆਂ ਵੱਡੀਆਂ 1,65,000 ਨੌਕਰੀ ਦੇਦੀ ਨਹਿਰੀ ਪਾਣੀ ਲਾਤਾ ਖੇਤਾਂ ਨੂੰ ਧੂਰੀ ਵਿੱਚ 0% ਡਿਵੈਲਪਮੈਂਟ ਐ ਆ ਸਾਡਾ ਸ਼ਹਿਰ ਤੇ ਕਿਹੜੇ ਮਰਜ਼ੀ ਵਰਕਰ ਨੂੰ ਪੁੱਛ ਲਓ ਆ ਇੱਕ ਸਾਡਾ ਪੁਲ ਬਣਾਇਆ ਸੀ ਕੱਕੜਾਲ ਪੁਲ ਤੋਂ ਚੌਂਕ ਤੋਂ ਉਰਾਂ ਜਦੋਂ ਕੱਕੜਾਲ ਪੁਲਾ ਹੁੰਦਾ ਉਹ ਵੀ ਚਾਰ ਵਾਰ ਢਾਕੇ ਬਣਾਇਆ ਕੀ ਇਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਵੀ ਉਹਦੀ ਉਚਾਈ ਕਿੰਨੀ ਜੀ ਉਹਦੇ ਲਈ ਇਹਨਾਂ ਕੋਲ ਇੰਜੀਨੀਅਰਸ ਨਹੀਂ ਹੈਗੇ ਇਸ ਲਈ ਡਿਵੈਲਪਮੈਂਟ ਧੂਰੀ ਦੀ ਜ਼ੀਰੋ ਹੈ ਆਉਣ ਵਾਲੇ ਸਮੇਂ ਵਿੱਚ ਪਰਮਾਤਮਾ ਕਿਰਪਾ ਕਰਨ ਤਾਂ ਸਿੱਖ ਕਰਕੇ ਦਿਖਾਵਾਂਗੇ ਵੀ ਕਿਵੇਂ ਕੰਮ ਹੁੰਦੇ ਹੈ ਜੀ ਪੰਜਾਬ ਸਰਕਾਰ ਨੂੰ ਤਾਂ ਸਿੱਖਿਆ ਕ੍ਰਾਂਤੀ ਦਾ ਅਗਾਜ਼ ਕੀਤਾ ਗਿਆ ਹੈ ਜੀ ਸੌਰੀ ਸਿੱਖਿਆ ਕ੍ਰਾਂਤੀ ਦਾ ਹਾਂਜੀ ਅਗਾਜ਼ ਕੀਤਾ ਗਿਆ ਪੰਜਾਬ ਕੀਤਾ ਹੋਇਆ ਤੇ ਮੁੱਖ ਮੰਤਰੀ ਜੋ ਵੀ ਪੱਥਰ ਰੱਖਦੇ ਤੇ ਮਨੀਸੋਰ ਵੀ ਇਹਦਾ ਨਾਲ ਗਿਆ ਜਿੱਥੇ ਕਿ ਮੁੱਖ ਮੰਤਰੀ ਪਹਿਲਾਂ ਜਦੋਂ ਬਲੇ ਨਹੀਂ ਸੀਗੇ ਆਮ ਰਾਜਨੀਤੀਆਂ ਦੇ ਨਾਲ ਇਹਦੀ ਗੱਲ ਕਰਦੇ ਸੀ ਮੈਂ ਤੁਹਾਨੂੰ ਆਪ ਦੱਸ ਰਿਹਾ ਜੀ ਉਹ ਤਾਂ ਮਖੌਟਾ ਬੰਦੇ ਹੈ ਉਹਨਾਂ ਨੇ ਪਹਿਲਾਂ ਆਖਿਆ ਸੀ ਕਿ ਜਦੋਂ ਕਿਸੇ ਦਾ ਨੀਂ ਪੱਥਰ ਤੇ ਨਾਮ ਲਿਖਿਆ ਜਾਊਗਾ ਜਿਵੇਂ ਤੁਸੀਂ ਆਖੇ ਵੀ ਰਾਜ ਮਿਸਤਰੀ ਦਾ ਲਿਖਾਂਗੇ ਜਿਹਨੇ ਬਣਾਈ ਹੈ ਉਹ ਤੇ ਹੁਣ ਉਥੇ ਸਰਦਾਰ ਭਗਵੰਤ ਸਿੰਘ ਮਾਨ ਸਰਦਾਰ ਹਰਜੋਤ ਸਿੰਘ ਬੈਂਡ ਸਰਦਾਰ ਹਰਪਾਲ ਸਿੰਘ ਚੀਮਾ ਇਹ ਕਿੱਥੇ ਦੀਆਂ ਗੱਲਾਂ ਨੇ ਪਹਿਲਾਂ ਲੋਕਾਂ ਨੂੰ ਕਹਿੰਦੇ ਸੀ ਵੀਐਪੀ ਕੋਈ ਸੋਦੀਆ ਦਾ ਵੀ ਨਾਮ ਕਿਉਂ ਆਉਂਦਾ ਉਹੀ ਮੈਂ ਦੱਸ ਰਿਹਾ ਇਹ ਤਾਂ ਕਲੀਅਰ ਹੈ ਜੀ ਵੀ ਇਹ ਦਿੱਲੀ ਤੋਂ ਚੱਲ ਰਹੀ ਹੈ ਮਾ ਮੁੱਖ ਮੰਤਰੀ ਤਾਂ ਇੱਕ ਮਖੌਟਾ ਨੇ ਜਿਹੜੇ ਸਿਸੋਦੀਆ ਸਾਹਿਬ ਨੇ ਕਿਹਾ ਤਾਂ ਉਹੀ ਚੀਜ਼ ਲਾਗੂ ਹੋਣੀ ਹੈ ਉਹੀ ਚੀਜ਼ ਪਾਸ ਹੋਣੀ ਹੈ ਸਾਡੇ ਪਿੱਛੇ ਹਲਕੇ ਚ ਆਏ ਭਗਵੰਤ ਸਿੰਘ ਮਾਨ ਉਦੋਂ ਤੁਸੀਂ ਦੇਖ ਸਕਦੇ ਘਨੌਰੀ ਜਾ ਕੇ ਇੱਕ ਪੀਟੀਐਮ ਤੇ ਪੇਰੈਂਟਸ ਟੀਚਰ ਮੀਟਿੰਗ ਤੇ ਆ ਕੇ ਮੁੜ ਗਏ ਕਿ ਉਹਨਾਂ ਦਾ ਹੱਕ ਨਹੀਂ ਮੰਨਦਾ ਸੀ ਉੱਥੇ ਲੋਕਾਂ ਤੋਂ ਆ ਕੇ ਪੁੱਛੇ ਵੀ ਤੁਹਾਡੀਆਂ ਮੁਸੀਬਤਾਂ ਕੀ ਨੇ ਔਰ ਤੁਹਾਡੇ ਜ਼ਰੀਏ ਇੱਕ ਗੱਲ ਮੈਂ ਕਹਿਣਾ ਹੈ ਕਿ ਬਾਣ ਸਾਹਿਬ ਅਗਲੀ ਵਾਰ ਤਿਆਰੀ ਰੱਖਣ ਜਦੋਂ ਅਗਲੀ ਵਾਰ ਉਹ ਧੂਰੀ ਆਉਣਗੇ ਅਸੀਂ ਉਹਨਾਂ ਦਾ ਕਾਲੀਆਂ ਛੰਡੀਆਂ ਦੇ ਨਾਲ ਸਵਾਗਤ ਕਰਾਂਗੇ ਉਹਨਾਂ ਨੂੰ ਦਰਸਾਵਾਂਗੇ ਕਿ ਧੂਰੀ ਦੇ ਕੰਮ ਕੀ ਨੇ ਕਿ ਤੁਸੀਂ ਕੀ ਕਰ ਰਹੇ ਹੋ ਤੇ ਹੋ ਕੀ ਰਿਹਾ ਇਹ ਗੱਲ ਤੁਹਾਡੇ ਮੀਡੀਆ ਦੇ ਜ਼ਰੀਏ ਕਹਿਣਾ ਚਾਹੁੰਦੇ ਆ ਕਿ ਮੁੱਖ ਮੰਤਰੀ ਜਦ ਵੀ ਆਉਣ ਧੂਰੀ ਦੇ ਲੋਕ ਕਾਲੀਆਂ ਛੰਡੀਆਂ ਨਾਲ ਉਹਨਾਂ ਦਾ ਸਵਾਗਤ ਕਰਨਗੇ ਬਾਜਵਾ ਸਾਹਿਬ ਦਾ ਬਿਆਨ ਵੀ ਆਇਆ ਮੁੱਖ ਮੰਤਰੀ ਧੂਰੀ ਨਾਲ ਬਾਜਵਾ ਸਾਹਿਬ ਨੇ ਇਹ ਗੱਲ ਆਖੀ ਵੀ ਜੇ ਧੂਰੀ ਤੇ ਚੌਣ ਲੜੇਗਾ ਤਾਂ ਹਾਰੇਗਾ ਅਗਰ ਉਹ ਧੂਰੀ ਚੌਣ ਲੜੇਗਾ ਤਾਂ ਹਾਰੇਗਾ ਬਾਜਵਾ ਸਾਹਿਬ ਨੇ ਉਹਦੇ ਸਰਵੇ ਕਰਾਇਆ ਵੀ ਧੂਰੀ ਦੇ ਲੋਕ ਕਿਹਦੇ ਨਾਲ ਨੇ ਅਸੀਂ ਵੀ ਕਹਿੰਨੇ ਆ ਮੈਂ ਤਾਂ ਇੱਕ ਗੱਲ ਪਰਮਾਤਮਾ ਕੇ ਅਰਦਾਸ ਕਰਦਾ ਕਿ ਮੁੱਖ ਮੰਤਰੀ ਧੂਰੀ ਤੋਂ ਹੀ ਲੜੇ ਉਹਨੂੰ ਦੱਸਾਂਗੇ ਵੀ ਉਹਦੇ ਪੱਲੇ ਕੀ ਹੈ ਸੁਪਰੀਮ ਮਾਵਾ ਭੈਣਾਂ ਨਾਲ ਉਹਨੇ ਫਖਾ ਕੀਤਾ 11 ਲੱਖ ਰੁਪਏ ਦੇਣ ਦੀ ਵਾਦਾ ਕੀਤਾ ਸੀਗਾ ਐਸੇ ਵੀ ਦਿੱਤਾ ਵੀ ਹੈ ਇਸ ਸਾਲ ਤਾਂ ਹੀ ਤਾਂ ਦਿੱਲੀ ਸਰਕਾਰ ਚਲੀ ਗਈ ਜੀ ਇਹਨਾਂ ਦੀ ਇਹ ਲਾਰੇ ਵਾਲਿਆਂ ਦਾ ਲੋਕਾਂ ਨੇ ਪਰਦਾ ਫਾਸ਼ ਕਰਤਾ ਆਉਣ ਵਾਲੇ ਸਮੇਂ ਵਿੱਚ ਮਾਵਾਂ ਪੈਣਾ ਜਿਹੜੀਆਂ ਅੱਗੇ ਰਖੜੀਆਂ ਬੰਦੀਆਂ ਸੀ ਹੁਣ ਹੱਥ 'ਚ ਡਾਂਗਾ ਨੇ ਉਹਨਾਂ ਦੇ ਤਿਆਰ ਹੀ ਰੱਖਣ ਇਹ ਆ ਕੇ ਵੜਨ ਪਿੰਡਾਂ 'ਚ